ਇਸ ਵੇਲੇ ਦੀ ਵੱਡੀ ਖਬਰ, ਸੁਖਬੀਰ ਸਿੰਘ ਬਾਦਲ ਵੱਲੋਂ ਅੱਜ ਵੱਡਾ ਐਲਾਨ ਕਰਦਿਆਂ ਹੋਇਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਹਲਕਾ ਗਿੱਦੜਬਾਹਾ ਤੋਂ ਚੋਣ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅੱਜ ਪ੍ਰਕਾਸ਼ ਸਿੰਘ ਬਾਦਲ ਦੇ ਜਨਮ ਦਿਹਾੜੇ ਦੇ ਮੌਕੇ ਇਹ ਐਲਾਨ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਗਿਆ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਸੁਖਬੀਰ ਸਿੰਘ ਬਾਦਲ ਨੇ ਖੁਦ ਇਹ ਐਲਾਨ ਕੀਤਾ ਹੈ ਤੇ ਆਮ ਲੋਕਾਂ ਦੀ ਮੰਗ ਦੇ ਉੱਤੇ ਗਿੱਦੜਬਾਹਾ ਤੋਂ ਚੋਣ ਲੜਨ ਦਾ ਫੈਸਲਾ ਲਿਆ ਹੈ।
ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੀਆਂ। ਦੋਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਬਸ ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ?
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਨੀ ਦੇਣੀ ਹੈ।
ਸਾਡਾ ਸਰਦਾ ਨਹੀਂ ਤੁਹਾਡੇ ਬਿਨਾਂ ਜੀ। ਹਰੀ ਝੰਡੀ ਤਾਂ ਤੁਸੀਂ ਦੇਣੀ ਹੈ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ।
ਇਹ ਤੁਸੀਂ ਆਪ
ਓਏ ਨੱਬੇ ਪਰਸੈਂਟ ਤਾਂ ਮੈਂ ਹੀ ਐ।
ਆਪ ਹੀ ਆ ਜਾਓ ਪ੍ਰਧਾਨ ਜੀ।
ਓ ਯਾਰ ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਹੁੰਦਾ ਪੱਕਾ, ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਚੱਲ ਗੱਲ ਤੇ ਹੁਣ ਐਂ ਕਰਿਓ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਵਾਲਿਓ ਚਾਰੇ ਨੂੰ ਹਾਰ ਪਵਾ ਕੇ ਲੈ ਕੇ ਆਇਓ ਤੇ ਸੰਮਤੀਆਂ ਅਨੁਸਾਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।
ਦੱਸ ਦਈਏ ਕਿ ਇਸ ਸਮੇਂ ਗਿੱਦੜਬਾਹਾ ਤੋਂ ਅਕਾਲੀ ਦਲ ਦੇ ਹੀ ਪੁਰਾਣੇ ਸਾਥੀ ਆਮ ਆਦਮੀ ਪਾਰਟੀ ਤੋਂ ਡਿੰਪੀ ਢਿੱਲੋਂ ਵਿਧਾਇਕ ਨੇ ਤੇ ਉਸ ਤੋਂ ਪਹਿਲਾਂ ਰਾਜਾ ਵੜਿੰਗ ਗਿੱਦੜਬਾਹਾ ਤੋਂ ਵਿਧਾਇਕ ਰਹਿ ਚੁੱਕੇ ਨੇ ਤੇ ਹੁਣ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਤੋਂ ਦੋ ਹਜ਼ਾਰ ਸਤਾਈ ਦੀ ਚੋਣ ਲੜਨ ਦਾ ਐਲਾਨ ਕਰ ਦਿੱਤਾ ਹੈ, ਜਿਸ ਦੇ ਨਾਲ ਪੂਰੇ ਪੰਜਾਬ ਦੀ ਸਿਆਸਤ ਗਰਮਾ ਗਈ ਹੈ, ਕਿਉਂਕਿ ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਕਾਫੀ ਸਮੇਂ ਤੋਂ ਐਮਐਲਏ ਬਣਦੇ ਆ ਰਹੇ ਨੇ ਤੇ ਜਿਨ੍ਹਾਂ ਵੱਲੋਂ ਗਿੱਦੜਬਾਹਾ ਦੇ ਵਿੱਚ ਅਕਾਲੀਆਂ ਦਾ ਹੀ ਲੀਡਰ ਹਰਾ ਕੇ ਆਪਣੀ ਸੀਟ ਪੱਕੀ ਕੀਤੀ ਗਈ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਰਾਜਾ ਵੜਿੰਗ ਪਰਿਵਾਰ ਦੇ ਸਾਹਮਣੇ ਤੇ ਉਧਰ ਦੂਜੇ ਪਾਸੇ ਡਿੰਪੀ ਢਿੱਲੋਂ ਦੇ ਸਾਹਮਣੇ ਦੋ ਹਜ਼ਾਰ ਸਤਾਈ ਦੇ ਵਿੱਚ ਖੜੇ ਹੋ ਸਕਦੇ ਨੇ। ਖੈਰ, ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।